ਅੱਜ ਸਵੇਰੇ ਹਰੀਕੇ ਵਿੱਚ ਰਾਮਗੋਪਾਲ ਨਾਂ ਦਾ ਬੰਦਾ ਉਹ ਆਰਥ ਦਾ ਕੰਮ ਕਰਦਾ ਉਹਦੇ ਦੋ ਬੰਦੇ ਮੋਟਰਸਾਈਕਲ ਤੇ ਆਏ ਆ ਉਹਨਾਂ ਨੇ ਉਹਨਾਂ ਦੇ ਗੋਲੀਆਂ ਮਾਰਤੀਆਂ ਮੇਰੇ ਵੱਲ ਸਾਡੇ ਐਸਚੂ ਹਰੀਕੇ ਰਣਜੀਤ ਸਿੰਘ ਜੀ ਉਹ ਬਾਹਰ ਆਪਣੀ ਟੀਮ ਦੇ ਨਾਲ ਸਨ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਆਏ ਬੰਦੇ ਮੋਟਰਸਾਈਕਲ ਤੇ ਆਗੇ ਜਿਹੜੇ ਗੋਲੀਆਂ ਮਾਰ ਕੇ ਇਹਨਾਂ ਨੇ ਪਿੱਛਾ ਕੀਤਾ ਉਹਨਾਂ ਦਾ ਥੋੜਾ ਜੂਨ ਮੋੜ ਦੇ ਲਾਗੇ ਜਾ ਕੇ ਹਾਈਵੇ ਤੋਂ ਇਹਨਾਂ ਨੇ ਆਪਣਾ ਮੋਟਰਸਾਈਕਲ ਜਿਹੜਾ ਉਹ ਸੁੱਟਤਾ ਔਰ ਅੱਗੇ ਆਲਰੇਡੀ ਇੱਕ ਬੰਦਾ ਸਵਿਫਟ ਕਾਰ ਤੇ ਵੇਟ ਕਰ ਰਿਆ ਸੀ ਇਹਨਾਂ ਦਾ ਇਹ ਉਸੇ ਕਾਰ ਚ ਬੈ ਕੇ ਅ ਅਲੀਵਾਲ ਅਲੀਪੁਰ ਪਿੰਡ ਪੈਂਦਾ ਉਸ ਪਾਸੇ ਨੂੰ ਲਿੰਕ ਰੋਡ ਤੇ ਨਿਕਲ ਪਏ ਇਹਨਾਂ ਨੇ ਵਾਰਨਿੰਗ ਦਿੱਤੀ ਪੀ ਰੁਕ ਜਾ ਬਟ ਉਹਨਾਂ ਨੇ ਉਹਨਾਂ ਨੇ ਇਹਨਾਂ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਔਰ ਅਲੀਵਾਲ ਪਿੰਡ ਦੇ ਬਾਹਰ ਖੇਤਾਂ ਵਿੱਚ ਜਾ ਕੇ ਜਦੋਂ ਫਾਇਰਿੰਗ ਹੋਈ ਆ ਉਹਦੇ ਵਿੱਚ ਜਿਹੜਾ ਹਮਲਾਵਰ ਹੈ ਉਹਨਾਂ ਚੋਂ ਇੱਕ ਜ਼ਖਮੀ ਹੈ ਔਰ ਦੂਜੇ ਦੇ ਵੀ ਸੱਟਾਂ ਲੱਗੀਆਂ ਔਰ ਤੀਜਾ ਬੰਦਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ ਸਿਰ ਕੋਈ ਵਿਅਪਨ ਇਹਨਾਂ ਕੋਲ ਵਿਅਪਨ 2 ਮਿਲੇ ਪਿਸਟਲ ਹਾਂਜੀ ਜੀ ਕੱਤਿਆ ਰੇਜੀ ਹਾਂਜੀ ਕੱਤਿਆ ਰੇਜੀ ਇਹ ਮੋਟਰਸਾਈਕਲ ਤੇ ਸੰਤ ਲਿਆ ਮੋਟਰਸਾਈਕਲ ਬਰਾਮਦ ਕਰ ਲਿਆ ਕਾਰ ਵੀ ਜਿਹੜੀ ਚ ਹੈਗੀ ਉਹ ਸਾਨੂੰ ਮਿਲ ਗਈ ਕਿੰਨਾ ਚਿਰ ਸਰਫਿਸ਼ਨ ਚੱਲਿਆ ਸਰ ਇਹ ਇਹ ਕਰੀਬ ਉੱਥੇ ਅੱਧਾ ਪੌਣਾ ਘੰਟਾ ਇਹ ਸਾਰਾ ਇਨਵੈਸਟੀਗੇਸ਼ਨ ਲੱਗਾ ਫਾਇਰਿੰਗ ਤੇ 10 15 20 ਮਿੰਟ ਤੇ ਹੋ ਗਿਆ ਉਹਦੇ ਬਾਅਦ ਸਾਰੇ ਚੀਜ਼ਾਂ ਨੂੰ ਕਵਰ ਕਰਦੇ ਘੰਟਾ 2 ਘੰਟੇ ਤੁਸੀਂ ਚਲਾਗ ਦੇ ਇਸਰੇ ਇੱਕ ਬੰਦਾ ਇੱਕ ਹਾਂਜੀ ਸਰਾਗਤ ਹੋ ਗਈ ਹੈ ਉਹਨਾਂ ਵਿੱਚੋਂ ਇੱਕ ਬੰਦਾ ਹੈਗਾ ਜਸਪ੍ਰੀਤ ਸਿੰਘ ਇਹ ਬਰਪਾਲ ਪਿੰਡ ਦਾ ਦੂਜਾ ਹੈਗਾ ਸਹਿਪ੍ਰੀਤ ਸਿੰਘ ਸਾਹਿਬ ਇਹ ਮਡਰੀ ਕਲਾ ਪਿੰਡ ਪੰਦਾ ਮਜੀਠੇ ਨੇੜੇ ਇਹ ਇਹ ਦੋ ਬੰਦੇ ਜਿਹੜੇ ਹਿਸਟਰੀ ਸਰ ਮਿੰਦੀ ਇਹ ਕੌਣ ਮੈਂ ਅ ਹਿਸਟਰੀ ਆਪਾਂ ਜੀ ਆਇਡੈਂਟੀਫਾਈ ਕਰ ਰਹੇ ਹਾਂ ਅਜੇ ਕਿਉਂਕਿ ਅਜੇ ਸ਼ੁਰੂਆਤ ਹੈ ਅਜੇ ਤੇ ਸਿਰਫ ਐਕਸ਼ਨ ਹੋਇਆ ਹੁਣ ਇਹਨਾਂ ਨੂੰ ਇਨਵੈਸਟੀਗੇਸ਼ਨ ਕਰਦੇ ਅਗੇ ਜੀ ਗਰੁੱਪ ਦਾ ਵੀ ਪਤਾ ਲੱਗਾ ਵੀ ਕੋਈ ਇੱਕ ਗਰੁੱਪ ਦੇ ਹਾਂ ਗੋਨੀ ਗੈਂਗ ਗੋਨੀ ਗੈਂਗ ਦਾ ਹੈਗਾ ਬੰਦਾ ਜਿਹੜੇ ਇਹ ਕੰਮ ਕੀਤਾ ਹਾਂਜੀ ਦੋ ਜ਼ਖਮੀ ਹੋਏ ਹਾਂਜੀ ਇੱਕ ਦੇ ਗੋਲੀ ਲੱਗੀ ਹੈ ਦੂਜੇ ਦੇ ਪੈਰੇ ਕੋਈ ਸਟਾ ਟਾ ਲੱਗੇ ਕਿਉਂਕਿ ਕਾਫੀ ਗੱਡੀਆਂ ਇੱਧਰ ਉੱਧਰ ਦੌੜੀਆਂ ਬਾਬਾ ਲੋਕਾਂ ਨੇ ਇਹ ਪੂਰਾ ਤਮਾਸ਼ਾ ਦੇਖਿਆ ਵੀ ਕਿਦਾਂ ਪਬਲਿਕ ਦੇ ਇੱਕ ਪੁਲਿਸ ਅਫਸਰ ਤੇ ਫਾਇਰਿੰਗ ਹੋ ਰਹੀ ਹੈ ਜੀ ਸਰ ਆਰਤੀ ਫਿਰ ਬੋਲ ਲਿਖੀ ਸਰ ਉਹ ਤਾਂ ਪਤਾ ਲੱਗਾ ਕਿਉਂ ਮਾਰੀ ਜਾਂ ਕੋਈ ਇਹ ਆਪਾਂ ਡਿਟੇਲ ਇਨਵੈਸਟੀਗੇਸ਼ਨ ਹੋਏਗੀ ਕਿਉਂਕਿ ਅਜੇ ਇਨੀਸ਼ੀਅਲ ਸਟੇਜ ਹੈ ਇਮੀਡੀਟਲੀ ਕਹਿਣਾ ਵਾਜ ਨਹੀਂ ਕੋਈ ਪ੍ਰਮਾਣ ਨਹੀਂ ਸਰ ਕੋਈ ਜਾਣ ਲਖਾਈ ਕਿ ਕਿਉਂ ਨਹੀਂ ਬਸ ਅਜੇ ਤਾਂ ਇਹ ਸ਼ੁਰੂ ਹੋਇਆ ਹੁਣ ਜੋ ਲਿਖਤੀ ਕਾਰਵਾਈ ਉਹ ਕਰਦੇ ਆਂ ਜੀ